ਕਹਿੰਦਾ ਧੰਦਾ ਕਰਦੀਆਂ ਸੀ ਇਹ, ਕੋਠੇ ਤੇ ਜਾਂਦੀਆਂ ਸੀਗੀਆਂ। ਤੇ ਕਹਿੰਦਾ ਟ- ਦੋ ਟੱਕੇ ਦੀ ਜਨਾਨੀ ਨਹੀਂ ਹੈਗੀ, ਪੰਜਾਹ ਪੰਜਾਹ ਰੁਪਏ ਚ ਜਿੰਨੀਆਂ ਮਰਜ਼ੀ ਖਰੀਦ ਲਓ। ਰਜਿੰਦਰ, ਇਹਨੂੰ ਛੱਡ ਦੇ, ਤੈਨੂੰ ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ, ਪੰਦਰਾਂ ਪੰਦਰਾਂ ਸਾਲ ਦੀਆਂ ਲਿਆ ਦੂੰਗਾ। ਗੰਦ ਇੰਨਾ ਵੜਦੇ, ਕਹਿੰਦੇ ਬੱਚਾ ਨਹੀਂ ਇਹਦੇ ਹੋ ਸਕਦਾ, ਫੰਡਰ ਜਨਾਨੀ ਹੈ ਤੇ ਕੁੱਤਿਆਂ ਜੋਗੀ ਵੀ ਨਹੀਂ ਹੈਗੀ।
ਉਲਟਾ ਕਹਿੰਦਾ ਕਿ ਅਸੀਂ ਪੈਸੇ ਚੜਾ ਦੇਣੇ ਪੁਲਿਸ ਨੂੰ, ਸੁਭਾਸ਼ ਨਗਰ ਚੌਂਕੀ, ਮੈਂ ਨਾਮ ਨਹੀਂ ਲੈ ਸਕਦਾ ਉਹਨਾਂ ਦਾ, ਤੇ ਇਹਨੇ ਨਾਮ ਲਿਆ ਹੋਇਆ ਆ।
ਹੂੰ
ਕਹਿੰਦਾ ਉਹ ਫਲਾਣੇ ਪੁਲਿਸ ਵਾਲੇ ਨੂੰ ਅਸੀਂ ਆਹ ਪੈਸਾ ਦੇ ਦੇਣਾ ਹੈ ਇੰਨਾ, ਤੇ ਇਹਦੇ ਸਹੁਰੇ ਨੂੰ ਪਟੇ ਲਵਾਉਣੇ, ਇਹਨੂੰ ਪਟੇ ਲਵਾਉਣੇ। ਮਤਲਬ
ਮੇਰੇ ਕੱਪੜਿਆਂ ਤੇ ਪਿਸ਼ਾਬ ਕਰਦਾ, ਕਹਿੰਦਾ ਮੈਂ ਕੀਤਾ ਨਹੀਂ ਹੈਗਾ। ਮੈਨੂੰ ਕਹਿੰਦਾ ਗੱ- ਗੋਡੇ ਘੜੀਸ ਕੇ ਤੁਰਦੀ, ਇਹ ਤੋਂ ਤੁਰ ਤਾਂ ਹੁੰਦਾ ਨਹੀਂ। ਤੇ ਕਹਿੰਦਾ ਇਹਦੀ ਸੱਸ ਨੂੰ ਚੱਕ ਲੈਣਾ ਜਾਂ ਫਿਰ ਬੰ- ਇਹਦੇ ਸਾਲੇ ਨੂੰ ਚੱਕ ਲੈਣਾ, ਕਿਸੇ ਨੂੰ ਚੱਕ ਕੇ ਤਾਂ ਪਟੇ ਫਲਾਣੇ ਫਲਾਣੇ ਆ, ਇਹਨਾਂ ਦੀਆਂ ਵੀ ਲੱਤਾਂ ਬਾਹਾਂ ਤੋੜਨੀਆਂ ਇਹ ਦੋਨੇ। ਮੈਂ ਕਿਹਾ ਤੋੜ ਲਓ, ਜਿਹੜੀਆਂ ਟੁੱਟੀਆਂ ਹੋਈਆਂ ਤੋੜ ਲਓ। ਵੀ ਇਹ ਕਹਿੰਦੇ ਆ ਕਿ ਇਹ ਇਹਨਾਂ ਨੇ ਸਾਡੇ ਮੁੰਡੇ ਨੂੰ ਤਾਂ ਥੱਪੜ ਥੁੱਪੜ ਮਾਰ ਕੇ ਇਹਨਾਂ ਨੇ ਸਾਈਡ ਤੇ ਕਰ ਦੇਣਾ ਸੀਗਾ ਤੇ ਇਹਦੇ ਭਰਾਵਾਂ ਨੇ ਤੇ ਇਹਦੇ ਮਾਂ-ਬਾਪ ਨੇ ਇੱਥੇ ਕਬਜ਼ਾ ਕਰਨਾ ਸੀ। ਇਹਨਾਂ ਕੋਲ ਜਗ੍ਹਾ ਕਿੰਨੀ ਕੁ ਹੈ? ਸੱਠ ਗਜ ਜਗ੍ਹਾ 'ਚ ਰਹਿੰਦੇ ਆ ਇਹ।
ਥੋੜ੍ਹੇ ਮਾਮਾ ਜੀ ਕਰਕੇ ਥੋੜ੍ਹਾ ਘਰ ਦਾ ਕਲੇਸ਼ ਚੱਲਦਾ ਹੈ, ਕਿਉਂਕਿ ਉਹਨਾਂ ਨੇ ਹੁਣ ਰਜਿਸਟਰੀ ਮੇਰੇ ਨਾਮ 'ਤੇ ਸੀਗੀ ਅਤੇ ਅੱਧੀ ਮੇਰੀ ਮਾਤਾ ਦੇ ਨਾਮ 'ਤੇ ਸੀ।
ਹੂੰ
ਚਲੋ ਉਹ ਇਹਨੇ ਸਾਈਨ ਕਰਾ ਲਈ ਧੋਖੇ ਨਾਲ, ਚਲੋ ਆਪਣਾ ਉਹ ਵੀ ਨਹੀਂ ਹੈਗਾ, ਚਲੋ ਲੈ ਲਈ ਲੈ ਲਈ। ਜਿਹੜੀ ਹੁਣ ਮੇਰੇ ਨਾਮ ਦੀ ਰਜਿਸਟਰੀ ਹੈ, ਹੁਣ ਕਹਿ ਰਹੇ ਆ ਕਿ ਨਹੀਂ ਤੇਰੇ ਨਾਮ 'ਤੇ ਕੋਈ ਨਹੀਂ ਹੈਗੀ।
ਚੌਂਕੀ ਵਿੱਚ ਜਦੋਂ ਜ- ਗਏ ਤਾਂ ਉੱਥੇ ਚੌਂਕੀ ਵਾਲਿਆਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ। ਕਹਿੰਦੇ ਅੱਗੇ ਵੀ ਇਹਨਾਂ ਦੀਆਂ ਉਹ ਆਉਂਦੀਆਂ ਨੇ ਅਠਾ- ਅਹ ਕੋਈ ਐਸਐਚਓ, ਪਤਾ ਨਹੀਂ ਥਾਣੇਦਾਰ ਸਾਹਿਬ ਸੀਗੇ, ਉਹਨੇ ਵੀ ਦਬਕੇ ਦੁਬਕੇ ਮਾਰੇ ਸਨ।
ਹੂੰ
ਜਿਹੜਾ ਬਾਹਰਲਾ ਮਾਮਾ ਹੁਣ ਆਇਆ ਇੰਡੀਆ, ਅਤੇ ਮੈਂ ਕਿਹਾ ਚੱਲ ਰਜਿਸਟਰੀ ਸਾਡੀ ਦਊਗਾ, ਉਹਨੇ ਦੇਣੀ ਤਾਂ ਕੀ ਸੀਗੀ।
ਹੂੰ ਹੂੰ
ਉਲਟਾ ਸਾਨੂੰ ਇੰਨਾ ਵੱਧ ਘੱਟ ਗੰਦ ਗਲੋਚ ਬੋਲਦਾ, ਗਾਲੀ ਗੰਦੀਆਂ ਗਾਲਾਂ ਕੱਢਦਾ, ਦੱਸ ਨਹੀਂ ਸਕਦੇ ਅਸੀਂ। ਅਤੇ ਬਹੁਤ ਮੇਰੀ ਵਾਈਫ ਨੂੰ ਵੱਧ ਘੱਟ ਬੋਲਦਾ, ਕਹਿੰਦਾ ਇਹਦੇ ਸਹੁਰਿਆਂ ਨੂੰ ਚੁਕਾਉਣਾ ਆ, ਮੇਰੇ ਮਾਸੜ ਸਹੁਰਾ ਆ, ਮਾਸੜ ਜੀ ਆ ਇਹਨਾਂ ਦੇ, ਮੇਰੀ ਵਾਈਫ ਦੇ, ਅਤੇ ਕਹਿੰਦਾ ਉਹਨਾਂ ਨੂੰ ਵੀ ਚੁਕਾਉਣਾ ਆ, ਇਹਨਾਂ ਸਾਡੇ 'ਤੇ ਝੂਠਾ ਇਲਜ਼ਾਮ ਲਾ ਰਿਹਾ ਚੋਰੀ ਦਾ।
ਹੁਣ ਕਹਿੰਦੇ ਆ ਰੇਡ ਪਵਾਉਣੀ ਆ ਮੇਰੇ ਡੈਡੀ ਉਹਨਾਂ ਤੇ ਵੀ ਤੇ ਮੇਰੇ ਮਤਲਬ ਉਹਨਾਂ ਤੇ ਵੀ, ਮਾਸੜ ਕੇ ਘਰੇ ਵੀ, ਕਿ ਇਹਨਾਂ
ਭੈਣ, ਕਿਸ ਚੀਜ਼ ਦੀ ਰੇਡ ਪਵਾਉਣੀ ਹੈ? ਕੋਈ ਦੋ ਨੰਬਰ ਦਾ ਕੰਮ ਕਰਦੇ ਨੇ?
ਹਾਂਜੀ, ਕਹਿੰਦੇ ਕਿ ਇਹਨਾਂ ਸਾਡੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਚੱਕ ਕੇ ਲੈ ਗਿਆ ਇਹਦਾ ਸਹੁਰਾ। ਕੋਰਟ ਵੱਲੋਂ ਬੰਦਾ ਆਇਆ ਸੀਗਾ ਮਿਣਤੀ ਕਰਨ ਵਾਸਤੇ, ਜਦ ਕੋਰਟ ਵੱਲੋਂ ਬੰਦਾ ਭੇਜਿਆ ਗਿਆ ਮਿਣਤੀ ਕਰ ਲਵੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੋਂ ਸ਼ੁਰੂ ਕਰਾਂਗਾ, ਕਿਉਂਕਿ ਸਾਡੇ ਨਾਲ ਇੱਕ ਸਿੱਖ ਪਰਿਵਾਰ ਨਾਲ ਜੁੜਿਆ ਹੋਇਆ ਹੈ। ਚੱਲਿਆ ਨਹੀਂ ਜਾ ਰਿਹਾ, ਅੰਗਹੀਨ ਨੇ, ਲੇਕਿਨ ਦਿੱਕਤ ਪਰੇਸ਼ਾਨੀ ਦੋਨੋਂ ਮੀਆਂ ਬੀਬੀ ਦੇ ਵਿੱਚ ਹੈਗੀ ਹੈ। ਪੈਰ ਤੋਂ ਨਹੀਂ ਚੱਲ ਪਾਉਂਦੇ ਨੇ, ਲੇਕਿਨ ਸੰਤਾਪ ਝੇਲ ਰਹੇ ਨੇ। ਸੰਤਾਪ ਕੀ ਝੇਲ ਰਹੇ ਨੇ ਕਿ ਜਦੋਂ ਉਹਨਾਂ ਦੇ ਵਿਆਹ ਹੁੰਦਾ ਵਾ, ਵਿਆਹ ਤੇ ਜਗ੍ਹਾ ਜਿਹੜੀ ਹੈ ਇਹਨਾਂ ਨੂੰ ਦਿੱਤੀ ਜਾਂਦੀ ਹੈ, ਤੇ ਜਗ੍ਹਾ ਤੋਂ ਬਾਅਦ ਅੱਜ ਨੂੰ ਜਦੋਂ ਦੋ ਸਾਲ ਵਿਆਹ ਨੂੰ ਹੋ ਜਾਂਦੇ ਤਾਂ ਅੱਜ ਨੂੰ ਬੇਬਸ ਰੋਡ ਦੇ ਉੱਤੇ ਨਜ਼ਰ ਆਉਂਦੇ ਨੇ। ਗੱਲਬਾਤ ਵੀ ਕਰਦੇ ਹਾਂ ਵੀਰ ਨਾਲ। ਵੀਰ, ਨਾਮ ਕੀ ਹੈ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਕੀ ਮਾਮਲਾ ਹੈ ਕੀ ਹੈ? ਵਿਆਹ ਨੂੰ ਕਿੰਨੇ ਸਾਲ ਹੋ ਗਏ, ਕੋਈ ਸੰਤਾਨ ਹੈਗੀ ਹੈ? ਕੀ ਹੋ ਗਿਆ ਸੰਤਾਨ ਨੂੰ ਤੇ ਅੱਜ ਨੂੰ ਆ ਕੇ ਰੋਡ ਤੇ ਕਿਉਂ ਚੱਲਦੇ ਫਿਰਦੇ ਨਜ਼ਰ ਆਉਂਦੇ ਹੋ, ਗੁਰੂ ਸਾਹਿਬ ਦੇ ਦਰਾਂ ਮੂਹਰੇ ਹਾਜ਼ਰੀ ਲਗਾਉਂਦੇ ਨਜ਼ਰ ਆਉਂਦੇ ਹੋ?
ਹਾਂਜੀ ਭਾਅ ਜੀ, ਮੇਰੇ ਵਿਆਹ ਨੂੰ ਆਹ ਜੂਨ ਵਿੱਚ ਛੱਬੀ ਜੂਨ ਨੂੰ ਦੋ ਸਾਲ ਹੋਏ ਨੇ ਆ, ਅਤੇ ਸਾਡੇ ਥੋੜ੍ਹੇ ਚਿਰ ਆਹ ਚਾਰ ਕੁ ਮਹੀਨੇ ਪਹਿਲਾਂ ਬੱਚਾ ਹੈਗਾ ਸੀਗਾ ਅਤੇ ਆ ਥੋੜ੍ਹੇ ਮਾਮਾ ਜੀ ਕਰਕੇ ਥੋੜ੍ਹਾ ਘਰ ਦਾ ਕਲੇਸ਼ ਚੱਲਦਾ ਹੈ, ਕਿਉਂਕਿ ਉਹਨਾਂ ਨੇ ਹੁਣ ਰਜਿਸਟਰੀ ਮੇਰੇ ਨਾਮ 'ਤੇ ਸੀਗੀ ਅਤੇ ਅੱਧੀ ਮੇਰੀ ਮਾਤਾ ਦੇ ਨਾਮ 'ਤੇ ਸੀ।
ਜੀ। ਹੂੰ ਹੂੰ ਹੂੰ
ਚਲੋ ਉਹ ਇਹਨੇ ਸਾਈਨ ਕਰਾ ਲਈ ਧੋਖੇ ਨਾਲ, ਚਲੋ ਆਪਾਂ ਨੂੰ ਉਹ ਵੀ ਨਹੀਂ ਹੈਗੇ, ਚਲੋ ਲੈ ਲਈ ਲੈ ਲਈ।
ਹੂੰ ਹੂੰ
ਜਿਹੜੀ ਹੁਣ ਮੇਰੇ ਨਾਮ ਦੀ ਰਜਿਸਟਰੀ ਹੈ, ਹੁਣ ਕਹਿ ਰਹੇ ਆ ਕਿ ਨਹੀਂ ਤੇਰੇ ਨਾਮ 'ਤੇ ਕੋਈ ਨਹੀਂ ਹੈਗੀ। ਜਿਹੜਾ ਬਾਹਰਲਾ ਮਾਮਾ ਹੁਣ ਆਇਆ ਇੰਡੀਆ, ਅਤੇ ਮੈਂ ਕਿਹਾ ਚੱਲ ਰਜਿਸਟਰੀ ਸਾਡੀ ਦਊਗਾ, ਉਹਨੇ ਦੇਣੀ ਤਾਂ ਕੀ ਸੀਗੀ।
ਹੂੰ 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 ਹੂੰ
ਉਲਟਾ ਸਾਨੂੰ ਇੰਨਾ ਵੱਧ ਘੱਟ ਗੰਦ ਗਲੋਚ ਬੋਲਦਾ, ਗਾਲੀ ਗੰਦੀਆਂ ਗਾਲਾਂ ਕੱਢਦਾ, ਦੱਸ ਨਹੀਂ ਸਕਦੇ ਅਸੀਂ। ਅਤੇ ਬਹੁਤ ਮੇਰੀ ਵਾਈਫ ਨੂੰ ਵੱਧ ਘੱਟ ਬੋਲਦਾ, ਕਹਿੰਦਾ ਇਹਦੇ ਸਹੁਰਿਆਂ ਨੂੰ ਚੁਕਾਉਣਾ ਆ, ਮੇਰੇ ਮਾਸੜ ਸਹੁਰਾ ਆ, ਮਾਸੜ ਜੀ ਆ ਇਹਨਾਂ ਦੇ, ਮੇਰੀ ਵਾਈਫ ਦੇ, ਅਤੇ ਕਹਿੰਦਾ ਉਹਨਾਂ ਨੂੰ ਵੀ ਚੁਕਾਉਣਾ ਆ, ਇਹਨਾਂ ਸਾਡੇ 'ਤੇ ਝੂਠਾ ਇਲਜ਼ਾਮ ਲਾ ਰਿਹਾ ਚੋਰੀ ਦਾ, ਅਤੇ ਉਹ ਤੰਗ ਪਰੇਸ਼ਾਨ ਕਰ ਰਹੇ ਆ ਅਤੇ ਸਾਡੀ ਰਜਿਸਟਰੀ ਵੀ ਨਹੀਂ ਦੇ ਰਿਹਾ ਸਾਨੂੰ।
ਹੂੰ ਹੂੰ ਇਸ ਦਰਬਾਰ ਮੂਹਰੇ ਆਏ ਹੋ ਜਿੱਥੇ ਸਾਰਿਆਂ ਦੀ ਹਾਜ਼ਰੀ ਪੂਰੀ ਹੁੰਦੀ ਹੈ। ਅਗਰ ਅਸੀਂ ਪਰਮਾਤਮਾ ਦੇ ਦਰ ਮੂਹਰੇ ਆ ਗਏ ਨਾ, ਉਹ ਪਰਮਾਤਮਾ ਦੇ ਦਰਬਾਰ ਦੇ ਵਿੱਚ ਹਾਜ਼ਰੀ ਕਬੂਲ ਹੋ ਜਾਂਦੀ ਹੈ।
ਹਾਂਜੀ
ਕਿੰਨਾ ਕੁ ਯਕੀਨ ਰੱਖਦੇ ਹੋ ਪਰਮਾਤਮਾ ਉੱਤੇ, ਕਿਉਂਕਿ ਤੁਸੀਂ ਵੀ ਗ੍ਰੰਥੀ ਹੋ?
ਸਰ, ਹਾਂਜੀ, ਮੈਂ ਖੁਦ ਕੀਰਤਨੀ ਆ, ਰਾਗੀ ਸਿੰਘ ਆ, ਅਤੇ ਸਾਨੂੰ ਤਾਂ ਇਹਨਾਂ 'ਤੇ ਯਕੀਨ ਆ, ਅਕਾਲ ਪੁਰਖ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ, ਕਿਉਂਕਿ ਇਹਨਾਂ ਨੇ ਸਾਡਾ ਜੋ ਵੀ ਹੱਲ ਮਸਲਾ ਕਰਨਾ ਆ।
ਹੂੰ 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 ਹੂੰ
ਅਸੀਂ ਇਹਨਾਂ ਅੱਗੇ ਆਏ ਹਾਂ ਮਹਾਰਾਜ ਦੇ ਕਿ ਮਹਾਰਾਜ ਹੁਣ ਤੁਸੀਂ ਆ ਸਾਡੇ, ਕਿਉਂਕਿ ਇਹ ਜਿੱਥੇ ਵੀ ਕਹਿ ਰਹੇ ਇਹੀ ਕਹਿ ਰਹੇ ਆ ਕਿ ਅਸੀਂ ਚਾਰ ਪੰਜ ਲੱਖ ਪੁਲਿਸ ਨੂੰ ਦੇ ਦਾਂਗੇ ਇਹਨਾਂ ਨੂੰ।
ਹੂੰ ਹੂੰ
ਅਸੀਂ ਤਾਂ ਪਹਿਲਾਂ ਹੀ ਦੇਖੋ ਰੱਬ ਦੇ ਜੀ ਮਾਰੇ ਆ। ਕਹਿੰਦਾ ਇਹਨਾਂ ਦੋਨਾਂ ਦੀਆਂ ਲੱਤਾਂ ਬਾਹਾਂ ਤੋੜਨੀਆਂ ਆ।
ਕੀ ਤੋੜਨ ਗਿਆ? ਲੱਤਾਂ ਬਾਹਾਂ ਤਾਂ ਪਹਿਲਾਂ ਹੀ ਨਹੀਂ ਹੈ।
ਹਾਂ, ਸਾਡੀਆਂ ਤਾਂ ਪਹਿਲਾਂ ਹੀ ਟੁੱਟੀਆਂ। ਉਲਟਾ ਕਹਿੰਦਾ ਕਿ ਅਸੀਂ ਪੈਸੇ ਚੜ੍ਹਾ ਦੇਣੇ ਪੁਲਿਸ ਨੂੰ, ਸੁਭਾਸ਼ ਨਗਰ ਚੌਂਕੀ, ਮੈਂ ਨਾਮ ਨਹੀਂ ਲੈ ਸਕਦਾ ਉਹਨਾਂ ਦਾ, ਅਤੇ ਇਹਨੇ ਨਾਮ ਲਿਆ ਹੋਇਆ ਆ।
ਹੂੰ
ਕਹਿੰਦਾ ਉਹ ਫਲਾਣੇ ਪੁਲਿਸ ਵਾਲੇ ਨੂੰ ਅਸੀਂ ਆਹ ਪੈਸਾ ਦੇ ਦੇਣਾ ਹੈ ਇੰਨਾ, ਅਤੇ ਇਹਦੇ ਸਹੁਰੇ ਨੂੰ ਪਟੇ ਲਵਾਉਣੇ, ਇਹਨੂੰ ਪਟੇ ਲਵਾਉਣੇ, ਮਤਲਬ।
ਹੂੰ ਬਾਈ ਜੀ, ਪੁਲਿਸ ਦੇ ਵਿੱਚ ਵੀ ਇਨਸਾਨੀਅਤ ਹੈਗੀ ਹੈ। ਸਾਡੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਜੀ ਹੈ ਨਾ ਜਿਹੜੇ, ਅਤੇ ਉਹ ਬਹੁਤ ਵਧੀਆ ਇਨਸਾਨ ਨੇ।
ਅੱਛਾ ਜੀ।
ਉਹ ਉਹਨਾਂ ਕੋਲ ਮਿਲ ਕੇ ਆਏ ਹੋ?
ਨਹੀਂ ਸਰ, ਉਹਨਾਂ ਦੇ ਬਾਰੇ ਨਹੀਂ ਮੈਨੂੰ ਪਤਾ, ਪਰ ਹਾਂ ਕਿਉਂਕਿ ਪੰਜੋਂ ਹੱਥ ਦੀਆਂ ਉਂਗਲਾਂ ਇੱਕ ਸਮਾਨ ਨਹੀਂ ਹੁੰਦੀਆਂ ਉਹਦੀਆਂ, ਸਾਰੇ ਆਪਾਂ ਕਹਿ ਨਹੀਂ ਸਕਦੇ ਗਲਤ ਆ, ਚੰਗੇ ਵੀ ਹੈਗੇ ਇਨਸਾਨ।
ਹੂੰ ਅਤੇ ਲੈਟਰ ਦਿੱਤੀ ਪੁਲਿਸ ਕਮਿਸ਼ਨਰ ਨੂੰ?
ਹਾਂਜੀ ਸਰ, ਦਿੱਤੀ ਹੋਈ ਲੈਟਰ, ਅਤੇ ਫਿਲਹਾਲ ਹਾਲੇ ਉੱਧਰੋਂ ਕੋਈ ਹਾਲੇ ਜਵਾਬ ਨਹੀਂ ਆਇਆ, ਮੈਸੇਜ ਆਇਆ, ਬਾਕੀ ਕਾਰਵਾਈ ਹੋਊਗੀ, ਸਾਨੂੰ ਭਰੋਸਾ ਆ ਬਾਕੀ ਗੁਰੂ ਮਹਾਰਾਜ 'ਤੇ।
ਹੂੰ ਭੈਣ, ਜੋ ਵਿਆਹ ਹੋਇਆ ਸੀ ਕਿੰਨੇ ਚਾਅ ਸੀਗੇ?
ਸਰ, ਮੇਰੇ ਤਾਂ ਚਾਅ ਬਹੁਤ ਸੀਗੇ ਵੀ ਵਿਆਹ ਤੋਂ ਬਾਅਦ ਮੈਂ ਆਹ ਕੁਛ ਦੇਖੂੰਗੀ, ਲੇਕਿਨ ਇਹ ਨਹੀਂ ਮੈਨੂੰ ਪਤਾ ਸੀਗਾ।
ਹੂੰ
ਜਿੱਦਣ ਮਤਲਬ ਦੇਖਣ ਗਏ ਆ, ਉੱਦਣ ਜਗ੍ਹਾ ਦੀਆਂ ਰਜਿਸਟਰੀਆਂ ਦਿਖਾਈਆਂ ਕਿ ਅੱਧੀ ਜਗ੍ਹਾ ਮੁੰਡੇ ਦੇ ਨਾਂ 'ਤੇ ਆ, ਅੱਧੀ ਜਗ੍ਹਾ ਮਾਂ ਦੇ ਨਾਂ 'ਤੇ ਆ।
ਹੂੰ
ਜਦੋਂ ਇਹਨਾਂ ਨੇ ਕਰਤਾਰਪੁਰ ਪਲਾਨ ਕੀਤਾ ਵੀ ਕਰਤਾਰਪੁਰ ਸੱਦੀਏ ਇਹਨਾਂ ਨੂੰ, ਅਸੀਂ ਕਰਤਾਰਪੁਰ ਚੱਲ ਗਏ।
ਹੂੰ
ਇਹ ਕਹਿੰਦੇ ਆ ਕਿ ਕਰਤਾਰਪੁਰ ਗਈ ਆ ਤੇ ਉੱਥੇ ਜਾ ਕੇ ਕਹਿਣ ਲੱਗੀ ਕਿ ਮੇਰੀ ਨਾਂ 'ਤੇ ਜਗ੍ਹਾ ਕਰੋ, ਮੇਰੀ ਸੱਸ ਦੇ ਨਾਂ 'ਤੇ ਨਹੀਂ ਕਰਨੀ। ਹੁਣ ਹਾਂਜੀ, ਮੈਂ ਇੰਨੀ ਗੱਲ ਸਰ ਕਹੀ ਨਹੀਂ ਹੈਗੀ ਵੀ ਇਹ ਕਹਿੰਦੇ ਆ ਕਿ ਇਹ ਇਹਨਾਂ ਨੇ ਸਾਡੇ ਮੁੰਡੇ ਨੂੰ ਤਾਂ ਥੱਪੜ ਥੁੱਪੜ ਮਾਰ ਕੇ ਇਹਨਾਂ ਨੇ ਸਾਈਡ 'ਤੇ ਕਰ ਦੇਣਾ ਸੀਗਾ ਤੇ ਇਹਦੇ ਭਰਾਵਾਂ ਨੇ ਤੇ ਇਹਦੇ ਮਾਂ-ਬਾਪ ਨੇ ਇੱਥੇ ਕਬਜ਼ਾ ਕਰਨਾ ਸੀ।
ਤੁਸੀਂ ਹੂੰ ਹੂੰ
ਇਹਨਾਂ ਕੋਲ ਜਗ੍ਹਾ ਕਿੰਨੀ ਕੁ ਹੈ? ਸੱਠ ਗਜ ਜਗ੍ਹਾ 'ਚ ਰਹਿੰਦੇ ਆ ਇਹ।
ਹੂੰ
ਹੁਣ ਕਹਿੰਦੇ ਆ ਰੇਟ ਪਵਾਉਣੀ ਆ ਮੇਰੇ ਡੈਡੀ ਉਹਨਾਂ 'ਤੇ ਵੀ ਤੇ ਮੇਰੇ ਮਤਲਬ ਉਹਨਾਂ 'ਤੇ ਵੀ, ਮਾਸੜ ਕੇ ਘਰੇ ਵੀ।
ਹੂੰ ਭੈਣ, ਕਿਸ ਚੀਜ਼ ਦੀ ਰੇਡ ਪਵਾਉਣੀ ਹੈ?
ਕਿ ਇਹਨਾਂ
ਕੋਈ ਦੋ ਨੰਬਰ ਦਾ ਕੰਮ ਕਰਦੇ ਨੇ?
ਹਾਂਜੀ, ਕਹਿੰਦੇ ਕਿ ਇਹਨਾਂ ਸਾਡੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਚੱਕ ਕੇ ਲੈ ਗਿਆ ਇਹਦਾ ਸਹੁਰਾ। ਕੋਰਟ ਵੱਲੋਂ ਬੰਦਾ ਆਇਆ ਸੀਗਾ ਮਿਣਤੀ ਕਰਨ ਵਾਸਤੇ। ਜਦ ਕੋਰਟ ਵੱਲੋਂ ਬੰਦਾ ਭੇਜਿਆ ਗਿਆ ਮਿਣਤੀ ਕਰ ਲਵੇ, ਉਹਨੇ ਮਿਣਤੀ ਕੀਤੀ ਆ, ਉਹਨੇ ਵਕੀਲ ਨੇ ਬੰਦਾ ਭੇਜਿਆ। ਮੈਂ ਇਹ ਵੀ ਨਹੀਂ ਝੂਠ ਬੋਲਦੀ, ਮੈਂ ਗੁਰੂ ਸਾਹਿਬ ਦੇ ਦਰਬਾਰ ਬੈਠੀ। ਕਹਿੰਦਾ ਵੀ ਇਹ ਇਹਦੀ ਜਨਾਨੀ ਕਹਿੰਦੀ ਹੈ ਥਾਣੇ ਦੇ ਵਿੱਚ ਕਿ ਇਹ ਕੋਰਟ ਨੇ ਜੱਜ ਨੇ ਬੰਦਾ ਭੇਜਿਆ। ਕਹਿੰਦਾ ਜਿਹੜਾ ਜੱਜ ਸੰਗ ਨੇ ਬੰਦਾ ਭੇਜਿਆ ਅਸੀਂ ਦੇਖ ਲਾਂਗੇ ਉਹਨੂੰ। ਹੁਣ ਕਹਿੰਦਾ ਕਿ ਜੇ ਨਾ ਕੋਈ ਪੇਸ਼ ਹੋਇਆ ਨਾ, ਇਹਦਾ ਸਹੁਰਾ ਨਾ ਪੇਸ਼ ਹੋਇਆ, ਤੇ ਕਹਿੰਦਾ ਇਹਦੀ ਸੱਸ ਨੂੰ ਚੱਕ ਲੈਣਾ ਜਾਂ ਫਿਰ ਬੰ- ਇਹਦੇ ਸਾਲੇ ਨੂੰ ਚੱਕ ਲੈਣਾ, ਕਿਸੇ ਨੂੰ ਚੱਕ ਕੇ ਤਾਂ ਪਟੇ ਫਰਾਣੇ ਫਰਾਣੇ ਆ। ਇਹਨਾਂ ਦੀਆਂ ਵੀ ਲੱਤਾਂ ਬਾਹਾਂ ਤੋੜਨੀਆਂ ਇਹ ਦੋਨੇ। ਮੈਂ ਕਿਹਾ ਤੋੜ ਲਓ ਜਿਹੜੀਆਂ ਟੁੱਟੀਆਂ ਹੋਈਆਂ ਤੋੜ ਲਓ, ਅਸੀਂ ਪਹੁੰਚ ਗਏ ਹਾਂ, ਇਕੱਲੇ ਪਹੁੰਚੇ ਹਾਂ, ਆ ਗਏ ਹਾਂ ਅਸੀਂ, ਤੋੜੋ ਸਾਡੀਆਂ ਲੱਤਾਂ ਬਾਹਾਂ। ਕਹਿੰਦਾ ਹੁਣ ਮਗਰ ਵੀ ਨਹੀਂ ਕੋਈ ਖੜਦਾ ਹੈਗਾ। ਇੱਦਾਂ ਦੀਆਂ ਗੱਲਾਂ ਸਰ ਸਾਡੇ ਨਾਲ ਕਰਦੇ ਆ। ਫਿਰ ਗੰਦ ਇੰਨਾ ਵੜਦੇ, ਕਹਿੰਦੇ ਬੱਚਾ ਨਹੀਂ ਇਹਦੇ ਹੋ ਸਕਦਾ, ਫੰਡਰ ਜਨਾਨੀ ਹੈ ਤੇ ਕੁੱਤਿਆਂ ਜੋਗੀ ਵੀ ਨਹੀਂ ਹੈਗੀ। ਇੰਨਾ ਗੰਦੀਆਂ ਗੰਦੀਆਂ ਗੱਲਾਂ ਕ- ਸਰ ਮੈਂ ਕਹਿ ਨਹੀਂ ਸਕਦੀ, ਪਰ ਮੈਂ ਆਪਣੇ ਜ਼ੁਬਾਨ ਗੰਦੀ ਕਰਨ ਰਾਤ ਨੂੰ ਜਿਹਨੇ ਨਹੀਂ ਵੀ ਸ਼ਰਾਬ ਪੀਤੀ ਉਹ ਵੀ ਗਾਲਾਂ ਗਾਲਾਂ ਕੱਢਦਾ ਮੈਨੂੰ, ਇੰਨੀਆਂ ਗੰਦੀਆਂ ਗਾਲਾਂ ਕੱਢਦਾ ਆ। ਮੈਂ ਸਾਹਿਬ ਬਾਬਾ ਜੀ ਨੂੰ ਮੈਂ ਰਿਕਾਰਡਿੰਗ ਭੇਜੀ ਆ, ਮੈਂ ਕਿਹਾ ਬਾਬਾ ਜੀ ਰਿਕਾਰਡਿੰਗ ਸੁਣੀ ਜਾਓ, ਮੈਂ ਬੋਲ ਨਹੀਂ ਸਕਦੀ ਆਪਣੇ ਮੂੰਹ ਦੀ। ਬਾਬਾ ਜੀ ਕਹਿੰਦੇ ਕੋਈ ਨਾ ਪੁੱਤ ਤੂੰ ਰਿਕਾਰਡਿੰਗਾਂ ਕਰਿਆ ਕਰ। ਮੈਂ ਕਿਹਾ ਮੇਰੇ ਤੋਂ ਸੁਣ ਨਹੀਂ ਹੁੰਦੀ ਆ, ਮੈਨੂੰ ਇੱਥੋਂ ਜਲਦੀ ਤੋਂ ਜਲਦੀ ਕੱਢਣ ਦੀ ਕੋਸ਼ਿਸ਼ ਕਰੋ। ਮੈਨੂੰ ਨਹੀਂ ਪਤਾ ਸੀ ਵੀ ਮੈਨੂੰ ਇਹਨਾਂ ਨੇ ਇੰਨਾ ਤੰਗ ਪਰੇਸ਼ਾਨ ਕਰ ਦੇਣਾ। ਮੇਰੇ ਕੱਪੜਿਆਂ 'ਤੇ ਪਿਸ਼ਾਬ ਕਰਦਾ, ਕਹਿੰਦਾ ਮੈਂ ਕੀਤਾ ਨਹੀਂ ਹੈਗਾ। ਮੈਨੂੰ ਕਹਿੰਦਾ ਗੱ- ਗੋਡੇ ਘੜੀਸ ਕੇ ਤੁਰਦੀ, ਇਹ ਤੋਂ ਤੁਰ ਤਾਂ ਹੁੰਦਾ ਨਹੀਂ। ਮਹਾਰਾਜ ਨੇ ਸਾਨੂੰ ਸਜ਼ਾ ਦਿੱਤੀ ਆ, ਕੀ ਪਤਾ ਗਾਂਹ ਤੁਹਾਨੂੰ ਵੀ ਇੱਦਾਂ ਦੀ ਉਹ ਸਜ਼ਾ ਮਿਲਣੀ ਆ। ਅਸੀਂ ਤਾਂ ਭੁਗਤ ਰਹੇ ਹਾਂ, ਅਸੀਂ ਤਾਂ ਕਹਿ ਨਹੀਂ ਸਕਦੇ ਵੀ ਸਾਡੀ ਵੀ ਤੁਸੀਂ ਤੁਹਾਨੂੰ ਇੱਦਾਂ ਦੀ ਹੋਵੇ।
ਲੇਕਿਨ ਉਸ ਮਹਾਰਾਜ ਦੀ ਨਾ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਇਹ ਕਈ ਭੁੱਲ ਜਾਂਦੇ ਨੇ। ਪੈਸਾ ਨਾਲ ਨਹੀਂ ਜਾਣਾ, ਸਰੀਰ ਨਾਲ ਨਹੀਂ ਜਾਣਾ, ਇਹ ਸਰੀਰ ਵੀ ਰਾਖ ਹੋ ਜਾਣਾ ਵਾ, ਪੈਸਾ ਵੀ ਨਾਲ ਨਹੀਂ ਜਾਣਾ, ਅਹੰਕਾਰ ਕਾਹਦਾ ਫਿਰ ਉਹਨਾਂ ਨੂੰ?
ਸਰ ਉਹਨਾਂ ਨੂੰ ਉਹ ਪੈਸਾ ਹੀ ਆ। ਉਹ ਕਹਿੰਦਾ ਕਿ ਜਿੰਨੇ ਬੰਦੇ ਉੱਦਣ ਪੱਚੀ ਮੁੰਡੇ ਮੈਂ ਸੱਦੇ ਆ, ਉਹਨਾਂ ਨੇ ਨਾ ਸਾਡੇ ਮਤਲਬ ਘਰ ਦੇ ਸਾਹਮਣੇ ਕੁਆਟਰ ਬਣਾਏ ਹੋਏ ਆ, ਉਹ ਮੁੰਡੇ ਨੂੰ ਮੈਂ ਸੱਦ ਲਿਆ, ਉਹਨੇ ਮੁੰਡੇ ਸੱਦ ਲਏ ਅੱਗੋਂ ਦੀ ਕਿ ਦਰਵਾਜ਼ੇ ਦੇ ਤੋਂ ਉਹਨੇ ਮੈਨੂੰ ਭੈਣ ਬਣਾਏ ਆ ਅਤੇ ਉਹਨੇ ਦਰਵਾਜ਼ੇ ਦੀ ਪਲਾਈ ਤੋੜਤੀ। ਕਹਿੰਦਾ ਜਦ ਅਸੀਂ ਆਪਣੀ ਕੁੜੀ ਨੂੰ ਕੱਢਣਾ ਅੰਦਰੋਂ ਪਲਾਈ ਤੋੜਨੀ, ਉਹਨਾਂ ਕੋਲ ਸਾਰੀ ਵੀਡੀਓ ਹੈ। ਇਹ ਕਹਿੰਦੇ ਸ਼ਰੇਆਮ ਇਹਦੀ ਮਾਂ ਗਾਲਾਂ ਕੱਢਦੀ ਆ, ਕਹਿੰਦੀ ਇਹ ਧੰ ਕਹਿੰਦਾ ਧੰਦਾ ਕਰਦੀਆਂ ਸੀ, ਇਹ ਕੋਠੇ 'ਤੇ ਜਾਂਦੀਆਂ ਸੀਗੀਆਂ ਅਤੇ ਕਹਿੰਦਾ ਦੋ ਟਕੇ ਦੀ ਜਨਾਨੀ ਨਹੀਂ ਹੈਗੀ, ਕਹਿੰਦਾ ਪੰਜਾਹ ਪੰਜਾਹ ਰੁਪਏ 'ਚ ਜਿੰਨੀਆਂ ਮਰਜ਼ੀ ਖਰੀਦ ਲਓ। ਰਜਿੰਦਰ ਇਹਨੂੰ ਛੱਡ ਦੇ, ਤੈਨੂੰ ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ ਪੰਦਰਾਂ ਪੰਦਰਾਂ ਸਾਲ ਦੀਆਂ ਲਿਆ ਦੂੰਗਾ। ਸਰ ਇੰਨਾ ਗੰਦ ਵੜਦੇ ਆ, ਮੇਰਾ ਤਾਂ ਪੁਲਿਸ ਚੌਂਕੀ ਤੋਂ ਵੀ
ਮੈਂ ਗੁਰੂ ਸਾਹਿਬ ਦੇ ਘਰੇ ਬੈਠੇ ਹਾਂ, ਮੈਂ ਕਹਾਂਗਾ ਸ਼ਬਦ ਇਸਤੇਮਾਲ ਨਾ ਕੀਤੇ ਜਾਣ, ਕਿਉਂਕਿ ਜਿਹਦੀ ਜਿੰਨੀ ਮਾਨਸਿਕਤਾ ਹੁੰਦੀ ਉਹੀ ਉਹਨਾਂ ਬੋਲਦਾ, ਜਿੰਨਾ ਜਿਹਦਾ ਰੱਬ ਨੇ ਦਿਮਾਗ ਦਿੱਤਾ ਉਹ ਬੋਲੇਗਾ। ਲੇਕਿਨ ਧੀ ਭੈਣ ਤਾਂ ਹਰ ਕਿਸੇ ਦੀ ਸਾਂਝੀ ਹੁੰਦੀ ਹੈ।
ਮੈਨੂੰ ਇੰਨਾ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ ਹੈ ਨਾ, ਮੇਰਾ ਹੁਣ ਉੱਥੇ ਰਹਿਣ ਨੂੰ ਜੀਅ ਨਹੀਂ ਕਰਦਾ। ਗੁਰੂ ਘਰ ਆਉਂਦੀ ਹਾਂ, ਮੇਰੇ ਮਨ ਨੂੰ ਥੋੜ੍ਹੀ ਜਿਹੀ ਤਸੱਲੀ ਮਿਲਦੀ ਆ ਕਿ ਚੱਲ ਮੈਂ ਕਿਤੇ ਪਿਤਾ ਦੇ ਚਰਨਾਂ 'ਚ ਆ ਕੇ ਬੈਠੀ। ਉੱਥੇ ਇੱਦਾਂ ਲੱਗਦੇ ਜੇ ਕੈਦੀ ਵੀ ਹਾਲੇ ਕਹਿੰਦੇ ਨਾ ਐਸ਼ ਦੀ ਜ਼ਿੰਦਗੀ ਜੀਂਦੇ ਜੇਲ੍ਹ 'ਚ ਬੈਠ ਕੇ। ਮੈਂ ਕਹਿੰਦੀ ਉੱਥੇ ਇੰਨੀ ਘੁਟਨ ਮਹਿਸੂਸ ਹੁੰਦੀ ਹੈ ਨਾ, ਬਹੁਤ ਜ਼ਿਆਦਾ। ਸਰ ਮੈਂ ਬ ਵਿਸ਼ਵਾਸ ਨਹੀਂ ਕਰ ਸਕਦੀ ਹੈਗੀ, ਇਹ ਤੁਹਾਨੂੰ ਮੈਂ ਸੱਚ ਗੱਲ ਦੱਸ ਸਕਦੀ ਹਾਂ।
ਮੇਰੇ ਭਰਾ ਦਾ ਅੱਜ ਜਨਮ ਦਿਨ ਆ। ਮੈਨੂੰ ਮੇਰੇ ਭਰਾ ਨੇ ਕਿਹਾ, ਕਹਿੰਦਾ ਤੂੰ ਮੇਰੇ ਘਰੇ ਆਣਾ ਨਹੀਂ। ਮੈਂ ਕਿਹਾ ਭੈਣ ਦੀ ਤੂੰ ਤੈਨ- ਤੈਨੂੰ ਸੀਸ ਲੱਗੂਗੀ, ਲੇਕਿਨ ਤੂੰ ਭੈਣ ਦੀਆਂ ਬਦਦੁਆ ਲਈ ਦੇਖਿਆ ਕਿ ਇਹਨਾਂ ਨੇ ਇਹਨਾਂ ਨੇ ਮੈਨੂੰ ਘਰੋਂ ਨਿਕਲਣਾ ਪਾਬੰਦੀ ਕਰ ਦਿੱਤਾ ਆ। ਕਹਿੰਦੇ ਤੈਨੂੰ ਘਰੋਂ ਬਾਹਰ ਰੇਕੀ ਕਰਦੇ ਆ, ਕਹਿੰਦੇ ਤੇਰੇ ਭਰਾਵਾਂ ਦੇ ਗੈਂਗਸਟਰ ਛੱਡਣੇ ਆ, ਤੇਰੇ ਮਾਂ ਬਾਪ ਮਰਵਾਣੇ, ਜਨਾਨੀਆਂ ਨੂੰ ਪੈਸਾ ਚਾੜ ਦਿੱਤਾ ਇਹਨਾਂ ਨੇ। ਮੈਂ ਰਾਤ ਵੀ ਇਹੀ ਗੱਲ ਸੁਣੀ, ਮੈਂ ਮੰਮੀ ਨਾਲ ਰੋ ਰੋ ਕੇ ਗੱਲਾਂ ਕਰਦੀ ਸੀ। ਮੰਮੀ ਕਹਿੰਦੀ ਸੀ ਕਿ ਕੋਈ ਗੱਲ ਨਹੀਂ ਤੂੰ ਚੁੱਪ, ਕਹਿੰਦੀ ਮੇਰਾ ਵੀ ਜੀਅ ਤੜਪਦਾ ਤੇਰੇ ਘਰੇ ਆਉਣ ਨੂੰ। ਵੀ ਇਹ ਕਹਿੰਦੇ ਕਿ ਤੇਰਾ ਮਾਸੜ ਸਹੁਰਾ ਵੀ ਚੁਕਾ ਦੇਣਾ। ਮੇਰਾ ਮਾਸੜ ਤਾਂ ਇਕੱਲਾ ਇਕੱਲਾ ਰਹਿ ਗਿਆ। ਮੇਰੇ ਮਾਸੜ ਮਰੇ ਨੂੰ ਤਾਂ ਛੇ ਸੱਤ ਸਾਲ ਹੋ ਗਏ ਆ। ਉਹ ਮੇਰੀ ਭੈਣ ਦਾ ਸਹੁਰਾ ਆ ਜਿਹੜਾ ਮੇਰਾ ਪਿਓ ਬਣਿਆ ਹੋਇਆ ਆ। ਇਹ ਇੰਨੀਆਂ ਗੰਦੀਆਂ ਤੂਤੀਆਂ ਬੋਲਦਾ, ਮੈਂ ਸਾਰੀਆਂ ਉਹਨੂੰ ਵੀ ਦੱਸ ਬੈਠੀ ਆ। ਜਿਹੜਾ ਸਾਡਾ ਜਵਾਈ ਆ, ਉਹਨੂੰ ਵੀ ਮੈਂ ਸਾਰੀਆਂ ਗੱਲਾਂ ਦੱਸੀ। ਹਾਰ ਕੇ ਕੋਈ ਜਵਾਈ ਨੂੰ ਗੱਲਾਂ ਇੱਦਾਂ ਦੀਆਂ ਦੱਸਦਾ ਨਹੀਂ। ਮੇਰੇ ਭਰਾ ਇੰਨੇ ਭੜਕੇ ਹੋਏ ਆ, ਕਹਿੰਦੇ ਤੇਰੇ ਘਰ ਆ ਗਏ ਅਸੀਂ ਤਾਂ ਖੂਨ ਕਰ ਦੇਣਾ। ਮੈਂ ਕਿਹਾ ਲੇਕਿਨ ਤੁਸੀਂ ਇਹ ਕੰਮ ਨਹੀਂ ਕਰਨਾ ਹੈਗਾ, ਖੂਨ ਬਿਲਕੁਲ ਨਹੀਂ ਇਹਦਾ ਕਰਨਾ ਹੈਗਾ। ਕਿ ਉਹ ਇਹ ਚਾਹੁੰਦਾ ਆ, ਇਹ ਕਹਿੰਦਾ ਮੈਂ ਕੈਮਰੇ ਲਾ ਕੇ ਇਹਨਾਂ ਨੂੰ ਬੁਲਾਉਣਾ ਆ, ਬੁਲਾ ਕੇ ਮੈਂ ਇਹਨਾਂ ਦੀਆਂ ਗੱਲਾਂ ਰਿਕਾਰਡ ਕਰਨੀਆਂ, ਕੋਰਟ 'ਚ ਪੇਸ਼ ਕਰਨਾ। ਕੋਰਟ ਕੋਰਟ ਮਤਲਬ ਜੱਜ ਸਾਹਿਬ ਇਹਨਾਂ ਨੂੰ ਸਜ਼ਾ ਦਊਗਾ, ਇਹਨਾਂ ਦਾ ਸਮਾਨ ਚੱਕ ਕੇ ਬਾਹਰ ਸਿੱਟੂਗਾ। ਹੁਣ ਕਹਿੰਦਾ ਸੀ, ਕਹਿੰਦਾ ਮੈਂ ਮਤਲਬ ਜੱਜ ਸਾਹਿਬ ਦੇ ਥਰੂ ਆ ਨਾ ਇਹਨਾਂ ਦੇ ਮੈਂ ਵੀ ਸਮਾਨ ਪੇਟੀ ਬਾਹਰ ਕਢਾ ਦੇਣੀ ਆ, ਇਹਨੂੰ ਗੁੱਤ ਤੋਂ ਫੜ ਕੇ ਕੱਢਣ ਦਾ ਮੇਰਾ ਹੱਕ ਆ। ਕਹਿੰਦਾ ਮੈਂ ਗੁੱਤ ਤੋਂ ਫੜ ਕੇ ਬਾਹਰ ਕੱਢੂੰਗਾ ਮੈਨੂੰ।
ਬਾਬਾ ਜੀ ਤੁਹਾਡੇ ਕੋਲ ਆਏ ਨੇ, ਗੁਰੂ ਘਰ ਦੇ ਵਿੱਚ ਹਾਜ਼ਰੀ ਲਗਾਈ ਇਹਨਾਂ ਨੇ, ਇੰਨਾ ਸੰਤਾਪ ਝੇਲ ਰਹੀ ਆ ਕਿ ਜੋ ਦੱਸਿਆ ਕਿੰਨਾ ਗਲਤ ਸ਼ਬਦ ਬੋਲੇ ਜਾ ਰਹੇ ਨੇ। ਕਿੱਥੇ ਗਈ ਇਨਸਾਨੀਅਤ?
ਮੈਂ ਤਾਂ ਉਹੀ ਕਹਿੰਦਾ, ਇਨਸਾਨੀਅਤ ਪਤਾ ਨਹੀਂ ਕਿਹੜੇ ਖੂਹ 'ਚ ਵੜ ਗਈ, ਕਿਹੜੇ ਢੱਠੇ ਖੂਹ 'ਚ ਵੜੀ ਹੋਈ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਪਈਗੀ ਵੀ ਜਿਹੜਾ ਬੰਦਾ ਬਾਹਰੋਂ ਆਇਆ ਹੋਵੇ ਉਹ ਕਹਿੰਦਾ ਵੀ ਮੈਂ ਲੱਤਾਂ ਤੋੜ ਦੂੰ ਇਹਨਾਂ ਦੀਆਂ। ਲੱਤਾਂ ਯਾਰ ਗੁਰੂ ਪ੍ਰਮਾਤਮਾ ਨੇ, ਗੁਰੂ ਪਿਤਾ ਨੇ ਲੱਤਾਂ ਤੋੜੀਆਂ ਪਈਆਂ ਨੇ ਤੇ ਇਹਨਾਂ ਦੀਆਂ ਵਿਚਾਰਿਆਂ ਦੀਆਂ ਹੋਰ ਕਿਹਨੇ ਲੱਤਾਂ ਤੋੜਨੀਆਂ ਨੇ? ਮਹਾਰਾਜ ਨੇ ਪਹਿਲਾਂ ਹੀ ਡੰਡ ਪਤਾ ਨਹੀਂ ਕੋਈ ਕਿਹੜੀ ਕਾਸ਼ਟ ਕੀਤਾ, ਕੋਈ ਡੰਡ ਲਾਇਆ ਜਨ ਕੀਤਾ ਹੋਇਆ। ਪਰ ਮੈਂ ਤਾਂ ਯਾਰ ਦੁਖੀ ਇੰਨਾ ਨਾ ਵਿਚਾਰਿਆਂ ਨੂੰ ਦੇਖ ਕੇ ਵੀ ਰਹਿ ਰੱਬ ਦਾ ਨਾਂ। ਉਤੋਂ ਦੇਖੋ ਜੀ, ਉਹ ਬੰਦਾ ਸੈਕਸ ਕੀ ਕਰਦਾ ਨਾ, ਜਿਹੜਾ ਇਹਦਾ ਦੂਜਾ ਮਾਮਾ ਹੈਗਾ, ਉਹ ਨਾ ਕੁੜੀ ਦੇ ਉੱਤੇ ਦਾਰੂ ਪੀ ਕੇ ਕੱਪੜੇ, ਅੰਮ੍ਰਿਤਧਾਰੀ ਆ ਕੁੜੀ, ਉਹਦੇ ਉੱਤੇ ਕੱਪੜਿਆਂ ਤੇ ਪਿਸ਼ਾਬ ਕਰਦਾ। ਮੈਂ ਨਹੀਂ ਕਰਿਆ, ਕੁੜੀ ਦੱਸਦੀ ਪਈ ਸੀ ਮੈਨੂੰ, ਸਾਰੀ ਗੱਲਬਾਤ ਦੱਸੀ ਕੁੜੀ ਨੇ, ਮੇਰੀ ਧੀ ਨੇ, ਕਹਿੰਦੀ ਬਾਬਾ ਜੀ ਮੇਰੇ ਨਾਲ ਐਦਾਂ ਐਦਾਂ ਹੋ ਰਿਹਾ ਹੈਗਾ। ਤੇ ਇਹਨਾਂ ਨੇ ਕੀ ਕੀਤਾ, ਉਹਦੇ ਕੱਪੜਿਆਂ ਦੇ ਉੱਤੇ ਪਿਸ਼ਾਬ ਕੀਤਾ। ਦੱਸ ਓਏ ਤੂੰ ਲੱਖ ਲਾਹਨਤਾਂ ਤੇਰੇ, ਤੂੰ ਡੁੱਬ ਮਰ ਜਾ ਵੀ ਤੂੰ ਦੱਸ, ਗੁਰੂ ਦਾ ਵਜ਼ੀਰ ਹੈ ਇੱਕ, ਗੁਰੂ ਮਹਾਰਾਜ ਦਾ ਜਿਹੜਾ ਵਜ਼ੀਰ ਹੁੰਦਾ ਨਾ, ਬਹੁਤ ਬਹੁਤ ਕੁਛ ਕਰ ਦੱਸਦਾ, ਪਾਠ ਵੀ ਸਿਖਾਉਂਦਾ, ਬੱਚਿਆਂ ਨੂੰ ਸਹੀ ਰਸਤੇ ਵੀ ਲਾਉਂਦਾ, ਹਰ ਇੱਕ ਸੰਗਤ ਨੂੰ ਦੱਸਦਾ ਸੁਣਾਉਂਦਾ, ਪਾਠ ਕੀਰਤਨ ਕਰਦਾ, ਪਾਠ ਕਰਦਾ, ਸਾਰੀ ਨਮਸਕਾਰ ਕਰਦੀ ਦੁਨੀਆ ਆਣ ਕੇ ਇਹਨਾਂ ਨੂੰ ਵਜ਼ੀਰਾਂ ਨੂੰ, ਗੁਰੂ ਅੱਗੇ ਤੋਂ ਗ੍ਰੰਥ ਸਾਹਿਬ ਦੇ ਤੱਪਿਆ ਤੇ ਬਹਿੰਦੇ ਹੈਗੇ ਆ। ਤੇ ਮੈਂ ਤਾਂ ਉਹਦੇ ਬੰਦੇ ਤੇ ਲੱਖ ਲਾਹਨਤਾਂ ਪਾਊਂਗਾ ਇੱਦਾਂ ਦੀਆਂ ਵੀ ਤੂੰ ਇੱਦਾਂ ਦੇ ਹਰਕਤਾਂ ਕਰਦਾ ਯਾਰ, ਤੂੰ ਡੁੱਬ ਮਰ ਜਾ। ਸਾਡੀਆਂ ਸਰਕਾਰਾਂ ਵੇਖੋ ਵੀ ਕਿੱਦਾਂ ਦੀਆਂ ਹੈਗੀਆਂ। ਅਸੀਂ ਚੌਂਕੀ ਵੀ ਗਏ ਸੀਗੇ, ਚੌਂਕੀ ਵਿੱਚ ਜਦੋਂ ਗਏ ਤਾਂ ਉੱਥੇ ਚੌਂਕੀ ਵਾਲਿਆਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ। ਕਹਿੰਦੇ ਅੱਗੇ ਵੀ ਇਹਨਾਂ ਦੀਆਂ ਆਉਂਦੀਆਂ ਨੇ ਅਠਾ ਕੋਈ ਐਸ ਐਚ ਓ ਪਤਾ ਨਹੀਂ ਥਾਣੇਦਾਰ ਸਾਹਿਬ ਸੀਗੇ, ਉਹਨੇ ਵੀ ਦਬਕੇ ਦੁਬਕੇ ਮਾਰੇ ਸਨ।
ਤੁਸੀਂ ਵੀ ਇੱਕ ਵਾਰੀ ਮੈਨੂੰ ਲੱਗਦਾ ਗਏ ਸੀਗੇ ਤਾਂ ਦੇਖਦੇ ਸੀ ਵੀ ਕਿੱਦਾਂ ਬੋਲਦਾ ਪਿਆ ਸੀਗਾ ਵੀ ਉਹ ਜਿਹੜਾ ਬੰਦਾ ਹੈਗਾ ਇਹਦਾ ਮਾਮਾ, ਉਹ ਪੈਸੇ ਪੂਸੇ ਮਾ ਰੋਡੇ ਰੂਡੇ ਫੀਮ ਫੂਮ ਖਾਂਦਾ ਹੈਗਾ। ਮੈਨੂੰ ਇਹ ਦੱਸਦੇ ਆ, ਮੈਂ ਨਹੀਂ ਕਹਿ ਰਿਹਾ। ਇਹ ਕਹਿੰਦੇ ਵੀ ਫੀਮ ਫੂਮ ਖਾਂਦਾ ਹੈਗਾ, ਵੀ ਉਹ ਫੀਮ ਜਦੋਂ ਖਵਾਉਂਦਾ ਉਹ ਪੁਲਿਸ ਵਾਲਿਆਂ ਨੂੰ ਵੀ ਖਵਾਈ ਜਾਂਦਾ, ਮੁਲਾਜ਼ਮਾਂ ਨੂੰ ਵੀ ਖਲਵਾਈ ਜਾਂਦਾ। ਉਹ ਫਿਰ ਮੁਲਾਜ਼ਮ ਇਹਨਾਂ ਗਰੀਬਾਂ ਦੀ ਸੁਣਦਾ ਹੀ ਨਹੀਂ ਪਿਆ ਯਾਰ। ਵੀ ਮੈਂ ਉਹਨੂੰ ਕਹਿੰਦਾ ਵੀ ਤੂੰ ਇੱਕ ਤਰਸ ਖਾ ਕੇ ਇਹਦੇ 'ਤੇ ਉਹਨੂੰ ਇੱਕ ਵਾਰੀ ਕਾਰਵਾਈ ਕਰ ਉਹਦੇ 'ਤੇ, ਵੀ ਤੂੰ ਅੰਗਹੀਣ ਬੱਚੇ ਆ ਯਾਰ, ਉਹਨਾਂ ਵਾਸਤੇ ਤਾਂ ਸੋਚ ਲੈ ਜਿਹੜੇ ਤੁਰ ਨਹੀਂ ਸਕਦੇ ਗੇ ਯਾਰ। ਮੈਂ ਯਾਰ ਕੀ ਕਵਾਂ ਯਾਰ ਵਿਸ਼ਾਲ ਜੀ।
ਤੇ ਬਾਬਾ ਬਾਬਾ ਜੀ, ਇਹਦੇ ਵਿੱਚ ਤਹਿਸੀਲਦਾਰ ਸਾਹਿਬ ਕੋਲ ਜਾ ਸਕਦੇ, ਡੀਸੀ ਸਾਹਿਬ ਕੋਲ ਜਾ ਸਕਦੇ ਨੇ। ਜਦੋਂ ਰਜਿਸਟਰੀ ਇਹਨਾਂ ਦੇ ਨਾਮ ਹੈਗੀ ਸੀ, ਉਹ ਪੁਰਾਣੀ ਫਰਦ ਇੰਤਕਾਲ ਕਢਾ ਸਕਦੇ ਨੇ, ਫਿਰ ਚੈਲੰਜ ਕਰ ਸਕਦੇ, ਡੀਸੀ ਸਾਹਿਬ ਇਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਾ ਸਕਦੇ ਨੇ।
ਹਾਂ ਪੁੱਤ ਜੀ, ਉਹ ਗੱਲ ਤਾਂ ਹੈ। ਔਰ ਉਹਨੇ ਧੋਖੇ ਨਾਲ ਸਾਈਨ ਕਰਾ ਲਿਆ ਗਿਆ, ਸਾਰਾ ਕੁਝ ਧੋਖੇ ਨਾਲ ਕਰਵਾਈ ਬੈਠਾ ਹੈਗਾ। ਸਾਡੇ ਕੋਲ ਵੀਡੀਓ ਹੈ, ਤੈਨੂੰ ਮੈਂ ਵੀਡੀਓ ਦਿਖਾਊਂਗਾ। ਉਹਦੇ ਵਿੱਚ ਕਹਿ ਰਿਹਾ, ਕਹਿੰਦਾ ਰਜਿਸਟਰੀ ਸਾਡੇ ਕੋਲੇ ਹੈਗੀ ਆ, ਜੇ ਤੁਸੀਂ ਤੁਹਾਡੇ 'ਚ ਦਮ ਹੈ ਤੇ ਲੈ ਲਓ। ਕਹਿੰਦਾ ਪਹਿਲੋਂ ਮੈਂ ਉਹਨੇ ਆਪਣੇ ਹਿੱਸੇ ਦੀ ਜਗ੍ਹਾ ਵੇਚਤੀ ਆ। ਇਹ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਬੱਚੇ ਕਹਿ ਰਹੇ ਹੈਗੇ ਨਿੱਕੇ ਨਿੱਕੇ ਜਿਹੜੇ ਹੈਗੇ ਆ ਮੇਰੇ ਕੋਲੇ। ਉਹ ਕਹਿੰਦੇ ਵੀ ਇਹੀ ਬੱਚੇ, ਉਹ ਕਹਿੰਦੇ ਵੀ ਇਹੀ ਰਜਿਸਟਰੀ ਮੇਰੇ ਕੋਲੇ, ਜੇ ਤੁਹਾਡੇ 'ਚ ਦਮ ਹੈ ਤਾਂ ਲੈ ਲਓ। ਤੇ ਉੱਤੋਂ ਧਮਕੀਆਂ ਦਿੰਦਾ, ਕਹਿੰਦਾ ਵੀ ਲੱਤਾਂ ਤੋੜ ਦੂੰਗਾ। ਉੱਤੋਂ ਬੜੀਆਂ ਕੁਛ ਕਹਿੰਦਾ ਹੈਗਾ ਵੀ ਇੱਦਾਂ ਕਰਕੇ, ਕਹਿੰਦਾ ਵੀ ਮੇਰੀ ਉੱਪਰ ਤੱਕ ਚੱਲਦੀ ਹੈਗੀ ਆ। ਉਹ ਯਾਰ ਮਹਾਰਾਜ ਤੋਂ ਉੱਪਰ ਤਾਂ ਨਹੀਂ ਚੱਲ ਜੂਗੀ, ਉਹ ਪਰਮਾਤਮਾ ਦੇ ਕਹਿੰਦੇ ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ ਗੀ, ਦੇਰ ਜ਼ਰੂਰ ਹੁੰਦਾ। ਕਹਿੰਦੇ ਪਰਮਾਤਮਾ ਕਹਿੰਦੇ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਨਾ ਡਾਂਗ ਮਾਰਦਾ, ਜਿੱਦਣ ਮਾਰੀ ਇਹਨਾਂ ਦੀ ਮੱਤ ਮਾਰਨੀ ਆ, ਉਹ ਇੱਥੇ ਡਿੱਗ ਗਏ, ਡਿੱਗਣਗੇ। ਇਹ ਪਰਮਾਤਮਾ ਦੇ ਘਰ ਬੈਠੇ ਆ। ਸਹੀ ਗੱਲ ਮੈਂ ਕਹਿ ਰਿਹਾ ਹੈਗਾ ਵਿਸ਼ਾਲ ਪੁੱਤਰ ਜੀ। ਤੇ ਇਹ ਗੱਲਾਂ ਮੈਂ ਕਹਿਣਾ ਵੀ ਇਹ ਬਹੁਤ ਮਾੜੀ ਹਰਕਤਾਂ ਕਰਦਾ। ਵੀ ਸਰਕਾਰ ਦੇ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਆਹ ਬੰਦਿਆਂ ਲਈ ਯਾਰ ਦੇਖ ਕੇ ਜ਼ਰੂਰ ਇਹਦਾ ਕੁਛ ਸੋਚੋ ਯਾਰ, ਜਵਾਕਾਂ ਵੱਲ ਸੋਚਣਾ ਚਾਹੀਦਾ ਹੈਗਾ। ਪਤਾ ਗੱਲ ਕੀ ਹੈ ਵੀ ਇੰਨਾ ਜਿਹੜਾ ਧੱਕਾ ਹੋ ਰਿਹਾ ਬੱਚਿਆਂ ਦੇ ਨਾਲ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈਗਾ। ਵੀ ਰਹਿ ਰੱਬ ਦਾ ਨਾਂ, ਵੀ ਅੰਗਹੀਣੇ ਬੰਦੇ ਯਾਰ ਕਿੱਥੇ ਜਾਣ, ਕਿੱਥੇ ਧੱਕੇ ਖਾਂਦੇ ਫਿਰਦੇ, ਕਿਤੇ ਕਿਤੇ ਕਰਦੇ, ਕਿਸੇ ਤੋਂ ਮੰਗਦੇ ਤੇ ਨਹੀਂ, ਕਿਸੇ ਤੋਂ ਭੀਖ ਤੇ ਨਹੀਂ ਮੰਗਦੇ ਗੇ, ਕਿਸੇ ਕੋਲੋਂ ਹੋਰ ਤੇ ਨਹੀਂ ਮੰਗਦੇ। ਗੁਰੂ ਮਹਾਰਾਜ ਦੀ ਬਾਣੀ ਪੜ੍ਹ ਕੇ ਉਹਨਾਂ ਦਾ ਖਰਚਾ ਚੱਲੀ ਜਾਂਦਾ, ਰੋਟੀ ਪਾਣੀ ਚੱਲੀ ਜਾਂਦਾ, ਮਹਾਰਾਜ ਦੇ ਵਜ਼ੀਰ ਹੈਗੇ ਆ। ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਦਾ ਆਪਾਂ ਸਾਰੇ ਰਲ ਮਿਲ ਕੇ ਸਾਥ ਦਈਏ ਜੀ।
ਬਿਲਕੁਲ। ਜਦੋਂ ਜਾਂਦੇ ਹੋ, ਘਰੇ ਜਾਂਦੇ ਹੋ, ਅੰਦਰ ਜਦੋਂ ਸਕੂਟਰੀ ਕਰਦੇ ਹੋ ਭੈਣ,
ਸਰ ਸਕੂਟਰੀ ਤਾਂ ਹੁਣ ਅੰਦਰ ਹੁੰਦੀ ਨਹੀਂ ਹੈ, ਕਿਉਂਕਿ ਇਹਨਾਂ ਨੇ ਰਸਤਾ ਹੀ ਬੰਦ ਕਰਤਾ। ਪਹਿਲਾਂ ਸਕੂਟਰੀ ਅੰਦਰ ਕਰਦਾ ਸੀਗਾ। ਦੇਖੋ ਕਿ ਸਕੂਟਰੀ ਮੈਂ ਕਢਾਈ ਆ ਕਿਸ਼ਤਾਂ 'ਤੇ ਕਢ ਮੈਂ ਕੀਤੀ ਆ ਸਕੂਟਰੀ।
ਇਹ ਸਕੂਟਰੀ ਮੇਰੇ ਖਿਆਲ ਨਾਲ ਇੱਕ ਲੱਖ ਚਾਲੀ ਹਜ਼ਾਰ ਦੀ ਪੈ ਜਾਂਦੀ ਹੈ।
ਹਾਂਜੀ ਸਰ, ਉਹ ਵੀ ਮੈਨੂੰ ਮਜਬੂਰੀ ਸੀ ਲੈਣੀ, ਕਿਉਂਕਿ ਮੈਨੂੰ ਟਰਾਈਸਾਈਕਲ ਮਿਲੀ ਸੀ ਸਰਕਾਰ ਵੱਲੋਂ, ਪਰ ਮੈਂ ਡਿਊਟੀ ਕਰਦਾ ਦੂਰ ਥੋੜ੍ਹਾ ਨਿਊ ਮਾਡਲ ਟਾਊਨ, ਕਿਉਂਕਿ ਉੱਥੇ ਰਿਸਕ ਹੀ ਬੜਾ ਸੀ। ਇਸ ਕਰਕੇ ਮੇਰੀ ਮਜਬੂਰੀ ਸੀ ਲੈਣੀ, ਕਿਉਂਕਿ ਕਈ ਵੇਲੇ ਵਾਈਫ ਨੂੰ ਕਿਤੇ ਲੈ ਕੇ ਜਾਣਾ ਹੁੰਦਾ ਹੋਸਪਿਟਲ ਜਾਂ ਕਿਤੇ ਪ੍ਰੋਬਲਮ, ਕਿਉਂਕਿ ਦਿੱਕਤ ਆ ਰਹੀ ਆ। ਅਤੇ ਮੈਂ ਹੁਣ ਲਈ ਸੀ ਅਤੇ ਉਹ ਵੀ ਇਹ ਗੱਲਾਂ ਕਰਦਾ ਸੀ ਜਦੋਂ ਮੈਂ ਲੈ ਕੇ ਆਇਆ ਜਿੱਦਣ, ਕਹਿੰਦਾ ਇਹਦਾ ਤਿੰਨ ਸਾਲ ਵੀ ਨਹੀਂ ਚੱਲਣੀ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਤੈਨੂੰ ਰੱਬ ਨੂੰ ਰੱਬ ਨੇ ਤੈਨੂੰ ਦੱਸਿਆ ਕਿ ਤੇਰੀ ਉਮਰ ਕਿੰਨੀ ਆ, ਤੂੰ ਕਿੰਨੇ ਚਿਰ ਜੀਣਾ ਆ?
ਹੂੰ
ਇਸ ਸਕੂਟੀ ਦਾ ਤੈਨੂੰ ਦੱਸਤਾ ਤਿੰਨ ਸਾਲ ਨਹੀਂ ਚੱਲਣੀ। ਖੁਦ ਦਾ ਪਤਾ ਨਹੀਂ ਸਾਨੂੰ ਕਿ ਆਪਾਂ।
ਸਾਨੂੰ ਤਾਂ ਪਲ ਦਾ ਨਹੀਂ ਪਤਾ ਸਾਹ ਕਦੋਂ ਮੁੱਕ ਜਾਣੇ ਨੇ।
ਹਾਂ, ਅਤੇ ਭਾਅ ਜੀ ਮੈਂ ਭੋਲਾ ਸਾਹਿਬ ਕੋਲ ਵੀ ਗਿਆ ਸੀਗਾ ਅਤੇ ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਕਿ ਜਦੋਂ ਬਾਹਰਲਾ ਮਾਮਾ ਆਊਗਾ ਚੱਲ ਰਜਿਸਟਰੀਆਂ ਤੈਨੂੰ ਦਊਗਾ।
ਹਾਂਜੀ,
ਅਸੀਂ ਦੋ ਤਿੰਨ ਵਾਰ ਉਹਨਾਂ ਕੋਲ ਗਏ, ਪਰ ਇਹ ਜਦੋਂ ਅਸੀਂ ਘਰੇ ਆਏ ਤਾਂ ਇਹ ਕਹਿੰਦਾ ਕਿ ਭੋਲੇ ਨੂੰ ਵੀ ਅਸੀਂ ਪੈਸੇ ਚਾੜ ਤੇ ਇੱਦਾਂ ਗੱਲਾਂ ਕੀਤੀਆਂ ਨੇ। ਦੇਖੋ।
ਚਲੋ ਕਹਿਣ ਨੂੰ ਤਾਂ ਇਹ ਕਹਿ ਦੇਣਗੇ ਕਿ ਅਸੀਂ ਰੱਬ ਨੂੰ ਵੀ ਖਰੀਦ ਲਿਆ, ਕਹਿਣ ਨੂੰ ਤਾਂ ਵੀ ਕਹਿ ਸਕਣਗੇ ਤਾਂ, ਲੇਕਿਨ ਉਹਦਾ ਰੱਬ ਨੂੰ ਤਾਂ ਪਤਾ ਨਾ ਕਿ ਰੱਬ ਦੀ ਮੈਂ ਇੱਕ ਛੋਟੀ ਗੱਲ ਕਹਿਣ ਲੱਗਾ, ਦਰਬਾਰ ਬੈਠਾ, ਜਦੋਂ ਲਾਠੀ ਵੱਜਦੀ ਹੈ ਨਾ, ਪਤਾ ਨਹੀਂ ਲੱਗਦਾ ਕਿੱਥੋਂ ਵੱਜ
ਹਾਂ ਹਾਂ ਹਾਂ। ਹੂੰ ਹਾਂ,
ਆਵਾਜ਼ ਨਹੀਂ ਆਉਂਦੀ।
ਗਈ।
ਇਹ ਭਾਜੀ ਆਪਣੇ ਖੁਦ ਆਪਾਂ ਦੇਖਦੇ ਹਾਂ ਕਿ ਅੱਜ ਮੀ ਸੋਸ਼ਲ ਸੋਸ਼ਲ ਮੀਡੀਆ 'ਤੇ ਕੋਈ ਕਿਸੇ ਨਾਲ ਮਾੜਾ ਕਰਦਾ, ਉਹ ਖੁਦ ਉਹਦੇ ਅੱਗੇ ਆ ਜਾਂਦੀਆਂ ਆ।
ਬਿਲਕੁਲ।
ਹੁਣ ਦੇਖੋ ਜਿਹੜਾ ਬਾਹਰਲਾ ਆਇਆ ਆ, ਇੰਨਾ ਬੁਰਾ ਭਲਾ ਮੇਰੀ ਵਾਈਫ ਨੂੰ ਬੋਲਦਾ ਆ। ਇੱਕ ਲੇਡੀਜ਼ ਆ ਅਤੇ ਖੁਦ ਦੀਆਂ ਉਹਦੀਆਂ ਦੋ ਕੁੜੀਆਂ ਆ ਅਤੇ ਦੋ ਮੁੰਡੇ ਆ। ਮੁੰਡਾ ਉਹਦਾ ਹੁਣ ਵਿਆਹਿਆ, ਗੱਲ ਆਪ ਹੀ ਗੱਲਾਂ ਕਰਦਾ, ਇੰਗਲੈਂਡ ਆ, ਬੱਕੇ ਆ ਬੱਚੇ। ਅਤੇ ਖੁਦ ਨੂੰ ਸੋਚਣਾ ਚਾਹੀਦਾ ਮੇਰੀਆਂ ਵੀ ਕੁੜੀਆਂ ਆ ਕਿ ਮੈਂ ਕਿਸੇ ਦੀ ਧੀ ਭੈਣ ਨੂੰ।
ਇਹਦੇ 'ਚ ਇਹਦੇ 'ਚ ਡੀ ਸੀ ਮੈਮ ਨੂੰ ਮਿਲੇ ਹੋ?
ਹਾਂਜੀ
ਡੀ ਸੀ ਮੈਮ ਨੂੰ, ਡਿਸਟ੍ਰਿਕਟ ਕਲੈਕਟਰ ਨੂੰ ਮਿਲੇ ਹੋ?
ਸਰ, ਉੱਥੇ ਆਪਾਂ ਗਏ, ਸਾਨੂੰ ਮਿਲਣ ਨਹੀਂ ਦਿੱਤਾ। ਉਹ ਕਹਿੰਦੇ ਕਿ ਤੁਸੀਂ ਆਪਣਾ ਉੱਦਾਂ ਦੱਸ ਦਿਓ ਜਿਹੜੇ ਮਰੇ ਅਫਸਰ ਹੁੰਦੇ ਆ। ਅਸੀਂ ਗਏ ਸੀ, ਸਾਨੂੰ ਮਿਲਣ ਨਹੀਂ ਦਿੱਤਾ ਅਤੇ ਉਹ ਅਰਜੀ ਅਸੀਂ ਲਿਖ ਕੇ ਦੇ ਦਿੱਤੀ ਉਹਨਾਂ ਨੂੰ।
ਮੰਗ ਕੀ ਕਰਦੇ ਹੋ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੀ ਮੰਗ ਕਰਦੇ ਹੋ?
ਸਰ ਅਸੀਂ ਜਥੇਦਾਰ ਸਾਹਿਬ ਕੋਲ ਇਹੀ ਮੰਗ ਕਰਦੇ ਹਾਂ, ਦੇਖੋ ਕਿ ਜਿਹੜਾ ਬਾਹਰਲਾ ਬਾਣਾ ਪਾਇਆ ਆ, ਕਿਰਪਾਨ ਅੰਮ੍ਰਿਤ ਛਕਿਆ ਆ, ਅਤੇ ਜੇ ਅਸੀਂ ਅੰਮ੍ਰਿਤ ਛਕ ਕੇ ਹੀ ਕਿਸੇ ਨੂੰ ਕਹਿ ਰਹੇ ਹਾਂ ਕਿ ਇਹਦੀਆਂ ਲੱਤਾਂ ਤੋੜ ਦਾਂਗੇ ਅਸੀਂ ਇਹਦੇ ਨਾਲ। ਸਾਡੇ ਗੁਰੂ ਮਹਾਰਾਜ ਬਾਣੀ 'ਚ ਕੀ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
ਹੂੰ ਬਿਲਕੁਲ।
ਜੇ ਆਪਾਂ ਖੁਦ ਨਹੀਂ ਉੱਤੇ ਅਮਲ ਕੀਤਾ ਤੇ ਆਪਾਂ ਦੁਨੀਆ ਨੂੰ ਕੀ ਉਪਦੇਸ਼ ਦੇ ਰਹੇ ਹਾਂ ਬਾਣਾ ਪਾ ਕੇ? ਇਸ ਤੋਂ ਚੰਗਾ ਹੁਣ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਇਹੀ ਅਪੀਲ ਆ ਕਿ ਖੁਦ ਇੱਥੇ ਆ, ਜੇ ਹੋ ਸਕੇ ਆਪਣਾ ਕੋਈ ਬੰਦਾ ਭੇਜਣ, ਖੁਦ ਦੇ ਹਾਲ ਸਾਡਾ ਦੇਖਣ ਕੀ ਕਰ ਰਹੇ ਇਹ, ਅਤੇ ਇਹਨਾਂ ਨੂੰ ਲਾਹਨਤਾਂ ਪਾਉਣ।
ਸਰ, ਅਸੀਂ ਥੱਲੇ ਸੌਂਦੇ ਹਾਂ, ਸਾਡਾ ਗੈਸ ਕੁਲ ਚੁੱਲ੍ਹਾ ਇੱਦਾਂ ਸਿਰਹਾਣੇ ਪਿਆ ਹੈ, ਇੱਦਾਂ ਸਾਡਾ ਗੱਦਾ ਲੱਗਾ, ਅਸੀਂ ਥੱਲੇ ਸੌਂਦੇ। ਸਾਡੀ ਮਾਤਾ ਜੀ ਮੰਜੇ 'ਤੇ ਪਾਈ ਹੋਈ ਅਸੀਂ ਵੀ ਥੱਲੇ ਨਹੀਂ ਪਾਉਂਦੇ। ਇਹਨਾਂ ਨੇ ਉੱਦਣ ਪਾਣੀ ਡੋਲ੍ਹਿਆ ਹੈ ਸ਼ਿਵਰਾਤਰੀ ਤੋਂ ਦੋ ਦਿਨ ਪਹਿਲਾਂ, ਪਾਣੀ ਡੋਲ੍ਹ ਕੇ ਸਾਰਾ ਅੰਦਰ ਗੱਦਾ ਭਿੱਜਣਾ ਪਾ ਤਾ। ਅਸੀਂ ਉੱਦਾਂ ਦੇ ਹੀ ਗੱਦੇ ਦੇ ਵਿੱਚ ਮਤਲਬ ਦਿਨ ਕੱਟ ਲਏ ਫਿਰ ਵੀ।
ਸਰ ਆਹ ਸਾਰੀ
ਮਤਲਬ ਇੰਨਾ ਸੰਤਾਪ ਝੱਲ ਰਹੇ ਹੋ?
ਹਾਂਜੀ ਸਰ, ਇੰਨਾ ਕਰਦੇ ਫਿਰ ਵੀ ਕਹਿੰਦਾ ਹੈ, ਸਾਰੇ ਮੁਹੱਲੇ ਵਾਲੇ ਕਹਿੰਦੇ ਆ ਕਿ ਤੰਗ ਪਰੇਸ਼ਾਨ ਤੈਨੂੰ ਕਰਿਆ ਜਾਂਦਾ। ਉਲਟਾ ਮੁਹੱਲੇ ਵਾਲੇ ਸਾਨੂੰ ਕਹਿ ਕੇ ਜਾਂਦੇ ਤੁਸੀਂ ਉਹਨੂੰ ਤਾਂ ਪਰੇਸ਼ਾਨ ਕਰਦੇ ਆ, ਉਲਟਾ ਉਹ ਮੈਨੂੰ ਟੌਰਚਰ ਹੀ ਮੈਂ ਕਰ ਮੈਨੂੰ ਮੈਂਟਲੀ ਟੌਰਚਰ ਕਰ ਰਿਹਾ ਹੈ।
ਤੁਹਾਡੇ ਕੋਲ ਸਾਰੇ ਪ੍ਰੂਫ ਨੇ।
ਸਰ, ਮੇਰੇ ਕੋਲ ਸਾਰੇ ਪ੍ਰੂਫ ਆ।
ਸਾਡੇ ਆਹ ਸਰ ਸਾਡੇ ਘਰ ਦੀ ਵੀਡੀਓ, ਅਸੀਂ ਇੱਕ ਕਮਰੇ 'ਚ ਰਹਿ ਰਹੇ ਹਾਂ, ਦੇਖ ਲਓ।
ਬਸ ਇਹੀ ਕਮਰਾ ਹੈ ਸਾਡੇ ਕੋਲ।
ਆ ਆ ਮੇਰੀ ਮਾਤਾ ਜੀ ਆ ਜੂਗੀ ਇਹ 'ਚ, ਆ ਤੁਸੀਂ ਦੇਖ ਲਓ, ਇੱਕ ਕਮਰੇ 'ਚ ਰਹਿ ਰਹੇ ਹਾਂ ਅਸੀਂ। ਆ ਮੇਰੇ ਮਾਤਾ ਜੀ ਆ ਸਿੱਧੇ ਜਿਹੜੇ, ਆ ਦੇਖੋ ਰੋਟੀ ਬਣਦੀ।
ਇਹ ਤਾਂ ਮੇਰੇ ਖਿਆਲ ਛੇ ਬਾਈ ਦਸ ਦਾ ਕਮਰਾ ਹੈ।
ਹਾਂਜੀ ਹਾਂਜੀ, ਛੋਟਾ, ਬਹੁਤ ਛੋਟਾ ਕਮਰਾ ਆ। ਆ ਦੇਖੋ, ਆਹ ਦਰਵਾਜ਼ਾ ਜਦੋਂ ਅਸੀਂ ਬਾਹਰ ਨਿਕਲਦੇ ਹਾਂ ਅਤੇ ਆਹ ਦਰਵਾਜ਼ਾ
ਅਸਲ ਜੀ ਇਹਨਾਂ ਨੇ ਪਤਾ ਕੀ ਕੀਤਾ ਹੋਇਆ, ਇਹ ਜਿਹੜੇ ਬੰਦੇ ਆ ਨਾ ਜਿਹੜੇ ਆਏ ਹੋਏ ਆ, ਇਹਨਾਂ ਨੇ ਅੱਗੋਂ ਰਸਤਾ ਬੰਦ ਵੀ ਕਰ ਦਿੱਤਾ ਹੈਗਾ, ਇਹਨਾਂ ਦਾ ਗੇਟ ਬੰਦ ਵੀ ਕਰ ਦਿੱਤਾ। ਇੱਕ ਇੱਕ ਪਿੱਛੇ ਜਿਹੇ ਨਾ ਬੰਦੇ ਗਏ ਸੀ, ਮੁੰਡੇ ਗਏ ਸੀਗੇ, ਉਹਨਾਂ ਨੇ ਖਿਲਾਇਆ ਸੀਗਾ, ਉਹ ਫੇਰ ਇਹਨਾਂ ਨੇ ਕੰਧ ਕੱਢਤੀ ਆ, ਕੰਧ ਕੱਢੀ ਆ ਨਾ, ਕੰਧ ਕੱਢਤੀ ਹੈਗੀ ਆ, ਕੱਢਣੀ ਆ ਜੇ ਕਹਿੰਦੇ, ਹਾਂ ਰੋਕ ਕਰਤਾ ਵੀ ਦਰਵਾਜ਼ਾ ਬੰਦ ਕਰਤਾ ਵੀ ਅੰਦਰ ਨਾ ਆਉਣ।
ਕੰਧ ਹਲੇ ਕੱਢਣੀ ਤੇ ਬਾਹਰਲੇ ਨੇ ਲੋਕ ਕਰਤਾ ਆ।
ਵੀ ਉਹਨਾਂ ਨੂੰ ਮੈਂ ਇਹ ਪੁੱਛਣਾ ਚਾਹਣਾ ਵੀ ਤੂੰ ਯਾਰ ਐਡਾ ਵੱਡਾ ਬੰਦਾ ਹੋ ਕੇ ਬਾਹਰੋਂ ਆਇਆ, ਲੋਕੀ ਤਾਂ ਦਾਨ ਪੁੰਨ ਕਰਦੇ ਬਾਹਰੋਂ ਆਪਣੇ ਪੰਜਾਬ ਦੇ ਵਿੱਚ, ਤੇ ਪਰ ਇਹ ਬੱਚਿਆਂ ਨੂੰ ਤੂੰ ਦੇਖਤਾ ਸੀ ਯਾਰ, ਤੇਰੇ ਬੱਚੇ ਆ, ਫਿਰ ਮਾਮਾ ਕਹਿੰਦੇ ਨਾ, ਮਾਮਾ ਮਾਂ ਹੁੰਦੀ ਆ, ਮੰਮਾ ਮਾਂ, ਤੇ ਮਾਂ ਯਾਰ
ਉਹ ਡਬਲ ਮਾਂ ਹੋ ਗਈ, ਮਾਮਾ ਡਬਲ ਮਾਂ।
ਮਾਮਾ ਮਾਂ ਡਬਲ ਮਾਂ ਹੋ ਗਈ ਆ। ਤੇ ਯਾਰ ਤੂੰ ਫੇਰ ਆਪਣੇ ਬੱਚਿਆਂ ਨੂੰ ਲੱਤਾਂ ਮਾਰਦਾ, ਉਹਨੂੰ ਬੇ ਬੇਘਰ ਕਰਦਾ ਪਿਆ। ਛੋਟਾ ਜਿਹਾ ਕਮਰਾ ਤੈਨੂੰ ਤਾਂ ਚਾਹੀਦਾ, ਉਹਨੂੰ ਸੌ ਗਜ ਦਾ ਪਲਾਟ ਲੈ ਕੇ ਵਧੀਆ ਉਹਨੂੰ ਬਣਾ ਕੇ ਦੇ, ਲੈ ਪੁੱਤ ਇੱਥੇ ਰਹਿ, ਤੈਨੂੰ ਮਹਾਰਾਜ ਅੱਗੇ ਨਰਕਾਂ ਦੇ ਵਿੱਚ ਜਿਹੜਾ ਤੈਨੂੰ ਸਿੱਟਣਾ ਉੱਥੇ ਤੈਨੂੰ ਸਵਰਗਾਂ ਦੇ ਵਿੱਚ ਢੋਈ ਮਿਲੇ। ਮੈਂ ਉਹ ਸਿੱਖ ਨੂੰ ਇਹ ਕਹਿਣਾ ਚਾਹੁੰਦਾ, ਗੁਰਸਿੱਖ ਬੰਦਾ ਉਹ, ਜਿੱਦਣ ਸਾਡੇ ਧੱਕੇ ਅਸੀਂ ਇਹ ਪੈਸੇ ਰੋਕਦੇ ਪਏ ਹਾਂ, ਅਫਸਰਾਂ ਵਾਲੇ ਦੇਖਦੇ ਪਏ ਹਾਂ, ਸਰਕਾਰ ਵਾਲੇ ਦੇਖਦੇ ਪਏ ਹਾਂ ਵੀ ਸਾਡੀ ਸਰਕਾਰ ਇਹ ਕੀ ਕਰਦੀ ਪਈ ਹੈ, ਦਰਖਾਸਤਾਂ ਕੱਢੀਆਂ ਹੋਈਆਂ, ਸਾਰਾ ਕੁਝ ਕੀਤਾ। ਜਿੱਦਣ ਅਸੀਂ ਆ ਗਏ ਉਸ ਦਿਨ ਫਿਰ ਅਸੀਂ ਧੱਕੇ ਨਾਲ ਜੋ ਮਰਜ਼ੀ ਸਰਕਾਰ ਕਰ ਲਵੇ, ਭਾਵੇਂ ਸਾਡੇ ਤੇ ਪਰਚੇ ਪਾ ਦੇਵੇ, ਜੋ ਮਰਜ਼ੀ ਪਾ ਦੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ ਜ਼ਰੂਰ। ਜਿੰਨੀ ਵੀ ਲੁਧਿਆਣੇ ਦੀ ਜਥੇਬੰਦੀ ਆ, ਸਾਡਾ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਚੌਂਤੇ ਵਾਲੇ, ਰਾਜਾ ਰਾਜ ਸਿੰਘ, ਕੁਲਵਿੰਦਰ ਸਿੰਘ, ਇਹ ਸਾਰੀਆਂ ਜਥੇਬੰਦੀਆਂ ਨੂੰ ਮੈਂ ਅਜੇ ਕਿਹਾ ਨਹੀਂ ਹੈਗਾ। ਜਿੱਦਣ ਅਸੀਂ ਇਹਨਾਂ ਨੂੰ ਕਾਲ ਕਰਤੀ ਤੇ ਉਦੋਂ ਕੰਮ ਬਹੁਤ ਵੱਧ ਜਾਣਾ ਹੈਗਾ। ਤੇ ਮੇਰੀ ਬੇਨਤੀ ਇਹੀ ਹੈ ਸਰਕਾਰ ਨੂੰ ਵੀ ਇਹਨਾਂ ਦਾ ਜ਼ਰੂਰ ਮਦਦ ਕੀਤੀ ਜਾਵੇ, ਜ਼ਰੂਰ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਿੱਖ ਪਰਿਵਾਰ ਹੈ, ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ, ਅੰਮ੍ਰਿਤ ਛਕਿਆ ਹੋਇਆ। ਇਸ ਭੈਣ ਨੇ ਵੀ ਅੰਮ੍ਰਿਤ ਛਕਿਆ, ਇਸ ਵੀਰ ਨੇ ਵੀ ਅੰਮ੍ਰਿਤ ਛਕਿਆ ਹੋਇਆ। ਗੁਰੂ ਸਾਹਿਬ ਦੇ ਘਰ ਨਤਮਸਤਕ ਹੁੰਦੇ ਨੇ, ਤਬਲਾ ਵਜਾਉਂਦੇ ਨੇ, ਰਾਗੀ ਰਾਗੀ ਨੇ, ਮਾਫ ਕਰਨਾ।
ਵਜ਼ੀਰ।
ਤੇ ਉਸ ਤੋਂ ਬਾਅਦ ਪਰਿਵਾਰ ਜਦੋਂ ਘਰੇ ਜਾਂਦੇ ਨੇ, ਮਾਤਾ ਜੀ ਇੱਕ ਛੋਟੇ ਕਮਰੇ 'ਚ ਰਹਿੰਦੇ ਨੇ, ਨੀਚੇ ਸੌਂਦੇ ਨੇ। ਇਹਨਾਂ ਨਾਲ ਇੰਨਾ ਸੰਤਾਪ ਝੇਲਿਆ ਜਾ ਰਿਹਾ। ਗੁਜ਼ਾਰਿਸ਼ ਕਰਦੇ ਨੇ ਮਾਨ ਸਾਹਿਬ ਤੁਹਾਨੂੰ ਵੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਤੁਹਾਨੂੰ ਵੀ ਅਪੀਲ ਕਰਦੇ ਨੇ ਕਿ ਕੋਈ ਆਪਣਾ ਬੰਦਾ ਭੇਜੋ ਤੇ ਸਾਡੇ ਹਾਲਾਤ ਦੇਖੋ। ਲੇਕਿਨ ਬਾਹਰੋਂ ਆ ਕੇ ਤਾਂ ਲੋਕ ਦਾਨ ਕਰਦੇ ਨੇ, ਬਿਲਕੁਲ ਸਹੀ ਗੱਲ ਹੈ ਬਾਬਾ ਜੀ ਦੇ, ਬਾਹਰੋਂ ਆ ਕੇ ਲੋਕ ਦਾਨ ਕਰਦੇ ਨੇ। ਐਨ ਆਰ ਆਈ ਜਿਹੜੇ ਹੁੰਦੇ ਨੇ ਪੰਜਾਬ ਦੇ ਵਿੱਚ ਇੰਨਾ ਦਾਨ ਕਰਦੇ ਕਿ ਪੰਜਾਬੀ ਜਿਹੜੇ ਨੇ ਐਨ ਆਰ ਆਈਆਂ ਨੂੰ ਕਈ ਵਾਰੀ ਇਹ ਮੰਨ ਲੈਂਦੇ ਕਿ ਸਾਡਾ ਵੱਡਾ ਭਾਈ ਹੈ, ਲੇਕਿਨ ਐਨ ਆਰ ਆਈ ਜਦੋਂ ਇੱਦਾਂ ਦੇ ਹਾਲਾਤ ਕਰ ਦੇਣ ਤੇ ਉਸ ਤੋਂ ਬਾਅਦ ਕੀ ਇਹਦੇ 'ਚ ਦੇਖਿਆ ਜਾ ਸਕਦਾ। ਹੁਣ ਦੇਖਦੇ ਹਾਂ ਇਸ ਪਰਿਵਾਰ ਦੀ ਮਦਦ ਵਾਸਤੇ ਕੌਣ ਕੌਣ ਅੱਗੇ ਆਉਂਦਾ, ਕਿ ਇਹਨਾਂ ਨੂੰ ਇਹਨਾਂ ਹੀ ਜਗ੍ਹਾ 'ਤੇ ਪਹੁੰਚਾਉਣ ਵਾਸਤੇ ਕੌਣ ਕੌਣ ਸਾਥ ਦੇਗਾ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.